ਤੁਸੀਂ ਖੇਤੀ ਦੀ ਗੱਲ ਕੀਤੀ ਹੈ, ਮੈਨੂੰ ਅੰਦੋਲਨ ਦਾ ਚੇਤਾ ਆਉਂਦਾ। ਪਿਛਲੇ ਦਿਨ ਜਿਹੜਾ ਘਟਨਾਕ੍ਰਮ ਹੋਇਆ ਅੰਦੋਲਨ ਦੇ ਨਾਲ, ਤੁਹਾਡਾ ਉਹਦੇ ਤੇ ਕੀ ਪ੍ਰਤੀਕਰਮ ਹੈ?
ਦੇਖੋ, ਜਿਹੜਾ ਅੰਦੋਲਨ ਦੀ ਕੋਈ ਵੀ ਰੂਪ ਰੇਖਾ ਉਹ ਯੂਨੀਅਨ ਘੜ ਸਕਦੀ ਹੈ, ਕਿਉਂਕਿ ਉਹਦੇ ਕੋਲ ਪੱਕਾ ਕਾਡਰ ਹੁੰਦਾ।
ਹੂੰ
ਅਸੀਂ ਜਾਂ ਤੁਸੀਂ ਨਿੱਜੀ ਤੌਰ ਤੇ ਸਮਰਥਕ ਹੈ ਅੰਦੋਲਨ ਦੇ, ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਭਵਿੱਖ 'ਚ ਵੀ ਰਵਾਂਗੇ। ਅੰਦੋਲਨ ਦੀ ਬਸ ਇੱਕੋ ਪ੍ਰੋਬਲਮ ਹੈ ਕਿ ਆਮ ਜਿਹੜਾ ਆਵਾਮ ਹੈ, ਜਿਹੜਾ ਹੱਕ ਲਈ ਮਤਲਬ ਕੋਈ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦਾ, ਉਹਨੂੰ ਇਹ ਨਹੀਂ ਸਮਝ ਆਉਂਦੀ ਮੈਂ ਕਿੱਧਰ ਨੂੰ ਤੁਰਾਂ। ਮੰਨ ਲਓ ਪੰਜਾਬ 'ਚ ਜੇ ਇੱਕ ਜਾਂ ਦਸ, ਦੋ, ਚਾਰ ਯੂਨੀਅਨ ਹੋਣ, ਇਹ ਬੰਦਾ ਡਿਸਾਈਡ ਕਰ ਪਾਉਂਦਾ। ਪਹਿਲਾਂ ਬੱਤੀ ਸੀ, ਹੁਣ ਸ਼ਾਇਦ ਇਹ ਵੀ ਵੱਧ ਗਈਆਂ। ਉਹ ਆਮ ਬੰਦਾ ਭਵਿੱਖ 'ਚ ਇਹੀ ਖਦਸ਼ਾ ਕਿ ਜੇ ਕੋਈ ਮਨੁੱਖੀ ਹੱਕਾਂ ਲਈ ਜਾਂ ਖੇਤੀਬਾੜੀ ਲਈ ਜਾਂ ਮਜ਼ਦੂਰਾਂ ਲਈ ਕੋਈ ਅੰਦੋਲਨ ਕਰਦਾ, ਉਹ ਕਿੱਧਰ ਨੂੰ ਜਾਊਗਾ, ਮਤਲਬ ਕੌਣ ਲੀਡ ਕਰੂਗਾ ਉਹਨਾਂ ਨੂੰ, ਉਸ ਤਰ੍ਹਾਂ ਦੀ ਲੀਡਰਸ਼ਿਪ ਕੁਆਲਿਟੀ ਕਿਹੜੇ ਇੱਕ ਬੰਦੇ ਕੋਲ ਹੈ, ਉਹਦੇ ਡਿਪੈਂਡ ਕਰਦਾ।
ਬਿਲਕੁਲ ਠੀਕ ਹੈ। ਸਿਸਟਮ ਦੇ ਖਿਲਾਫ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਮੈਂ ਓਪਨਿੰਗ 'ਚ ਵੀ ਇਹ ਗੱਲ ਕਹੀ ਹੈ। ਹਕੀਕੀ ਤੌਰ ਤੇ ਤੁਹਾਡੇ ਤੇ ਉਹ ਚੀਜ਼ਾਂ ਅਸਰ ਕਰਦੀਆਂ ਔਰ ਤੁਸੀਂ ਜ਼ਮੀਨ ਤੇ ਵੀ ਨਜ਼ਰ ਆਉਣੇ ਹੋ। ਤੁਸੀਂ ਮਾਨ ਸਾਹਿਬ ਸਿਸਟਮ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ ਔਰ ਲੋਕਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ?
ਦੇਖੋ, ਜੇ ਜਿਹੜਾ ਸਮਾਜ ਨੂੰ ਜਿਹੜਾ ਬਦਲਣਾ ਨਾ, ਉਹ ਨਾ ਸਿਸਟਮ ਇਕੱਲਾ ਬਦਲ ਸਕਦਾ ਨਾ ਸਰਕਾਰ, ਉਹਦੇ 'ਚ ਅਸੀਂ ਵੀ ਜ਼ਿੰਮੇਦਾਰ ਹੁੰਦੇ ਹਾਂ।
ਹੂੰ
ਉਹਦੀ ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਮੈਂ ਪੜ੍ਹਦਾ, ਜਿੱਦਾਂ ਹੁਣ ਮੇਰਾ ਪਿੰਡ ਹੈ, ਮੈਂ ਆਪਣੇ ਪਿੰਡ ਬਹੁਤ ਬੈਠਦਾ। ਪਿੰਡ 'ਚ ਕੀ ਪ੍ਰੋਬਲਮ ਹੈ, ਪਿੰਡ 'ਚ ਪਿੰਡਾਂ 'ਚ ਗੁੱਟ ਬਣ ਗਏ। ਜਿੱਦਾਂ ਪਹਿਲਾਂ ਅਕਾਲੀ ਸੀ ਕੁਛ ਪਰਿਵਾਰ, ਕੁਛ ਕਾਂਗਰਸੀ ਸੀ, ਹੁਣ ਇੱਕ ਆਮ ਆਦਮੀ ਨਾਲ ਜੁੜ ਗਏ, ਤੀਜਾ ਗੁੱਟ। ਇਹ ਤਾਂ ਗੁੱਟ ਬਣ ਗਏ। ਉਹ ਨਿੱਜੀ ਜ਼ਿੰਦਗੀ 'ਚ ਵੀ ਗੁੱਟ ਹੀ ਬਣੇ ਰਹਿੰਦੇ। ਔਰ ਜਿੱਦਾਂ ਮੈਂ ਪਿੰਡ ਬੈਠਦਾ, ਜੇ ਜੇ ਦੋ ਬੰਦੇ ਆ ਗਏ ਦੂਜੇ ਪਾਸੇ ਵਾਲੇ, ਉਹ ਨਾਰਾਜ਼ ਹੋ ਜਾਂਦੇ।
ਹੂੰ
ਅਸੀਂ ਨਿੱਜੀ ਤੌਰ 'ਤੇ ਮੈਂ ਆਪ ਹੀ ਮਨਾ ਲੈਂਦਾ। ਉਹ ਮੇਰੇ ਮੈਨੂੰ ਆਪਣੇ ਪਿੰਡ ਨਾਲ ਮੋਹ ਹੈ। ਮੈਂ ਉਹਨੂੰ ਕਈ ਵਾਰੀ ਕਹਿਣਾ ਹੁੰਦਾ ਵੀ ਵੋਟ ਜਿਹਨੂੰ ਮਰਜ਼ੀ ਪਾਓ ਯਾਰ, ਆਪਸ 'ਚ ਇੱਦਾਂ ਕਿਉਂ ਬਣਾ ਕੇ ਰੱਖਦੇ ਹੋ ਮੂੰਹ, ਵੀ ਜੇ ਫਿਰ ਮੇਰੇ ਕੋਲ ਦੂਜਾ ਚਾਹ ਪੀ ਗਿਆ ਤਾਂ ਫਿਰ ਦੂਜੇ ਦੂਜਾ ਨਾਰਾਜ਼ ਹੋ ਗਿਆ।
ਹੂੰ
ਸਮਾਜ ਨੂੰ ਅਸੀਂ ਆਪ ਵੀ ਕਿਤੇ ਕਿਤੇ ਜ਼ਿੰਮੇਦਾਰ ਹੈ। ਮੰਨ ਲਓ ਜਿਵੇਂ ਇੱਕ ਪਿੰਡ ਹੈ, ਜੇ ਇੱਕ ਪਿੰਡ ਦੀ ਪੰਚਾਇਤ ਇਹ ਤਹੱਈਆ ਕਰ ਲੇ ਕਿ ਮੇਰੇ ਪਿੰਡ ਨਸ਼ਾ ਨਹੀਂ ਵਿਕੂਗਾ, ਗੱਲ ਖਤਮ ਹੈ, ਮਤਾ ਪੈ ਗਿਆ, ਤਾਂ ਕਿਵੇਂ ਵਿਕ ਜੂਗਾ ਫਿਰ?
ਹੂੰ ਬਿਲਕੁਲ ਠੀਕ ਹੈ।
ਹੁਣ ਪ੍ਰੋਬਲਮ ਕਿੱਥੇ ਆਉਂਦੀ ਹੈ? ਮੰਨ ਲਓ ਇੱਕ ਪੰਚਾਇਤ ਹੈ ਤੇ ਪੰਚਾਇਤ ਮੰਨ ਲਓ ਮਤਾ ਪਾ ਵੀ ਦਿੰਦੀ ਹੈ ਕਿ ਪਿੰਡ 'ਚ ਨਸ਼ਾ ਨਹੀਂ ਵਿਕੂਗਾ। ਹੁਣ ਜਿਹੜਾ ਉਹਨਾਂ ਦਾ ਆਪੋਜ਼ਿਟ ਜਿਹੜਾ ਗਰੁੱਪ ਹੈ, ਉਹਨਾਂ ਨਾਲ ਨਹੀਂ ਤੁਰੂਗਾ ਉਹ, ਤਾਂ ਫਿਰ ਤੁਸੀਂ ਕੀ ਕਰੋਗੇ?
ਹੂੰ
ਬਹੁਤ ਚੀਜ਼ਾਂ ਆਪਾਂ ਇਕੱਲੀਆਂ ਸਰਕਾਰ ਤੇ ਨਾ ਸਿੱਟੀਏ, ਕੁਛ ਆਪ ਦੀਆਂ ਵੀ ਜ਼ਿੰਮੇਵਾਰੀਆਂ ਚੱਕੀਏ।
ਤੁਸੀਂ ਖੇਤੀ ਦੀ ਗੱਲ ਕੀਤੀ ਹੈ, ਮੈਨੂੰ ਅੰਦੋਲਨ ਦਾ ਚੇਤਾ ਆਉਂਦਾ। ਪਿਛਲੇ ਦਿਨ ਜਿਹੜਾ ਘਟਨਾਕ੍ਰਮ ਹੋਇਆ ਅੰਦੋਲਨ ਦੇ ਨਾਲ, ਤੁਹਾਡਾ ਉਹਦੇ ਤੇ ਕੀ ਪ੍ਰਤੀਕਰਮ ਹੈ?
ਦੇਖੋ, ਜਿਹੜਾ ਅੰਦੋਲਨ ਦੀ ਕੋਈ ਵੀ ਰੂਪ ਰੇਖਾ ਉਹ ਯੂਨੀਅਨ ਘੜ ਸਕਦੀ ਹੈ, ਕਿਉਂਕਿ ਉਹਦੇ ਕੋਲ ਪੱਕਾ ਕਾਡਰ ਹੁੰਦਾ।
ਹੂੰ
ਅਸੀਂ ਜਾਂ ਤੁਸੀਂ ਨਿੱਜੀ ਤੌਰ ਤੇ ਸਮਰਥਕ ਹੈ ਅੰਦੋਲਨ ਦੇ, ਪਹਿਲਾਂ ਵੀ ਸੀ, ਹੁਣ ਵੀ ਹੈ ਤੇ ਭਵਿੱਖ 'ਚ ਵੀ ਰਵਾਂਗੇ। ਅੰਦੋਲਨ ਦੀ ਬਸ ਇੱਕੋ ਪ੍ਰੋਬਲਮ ਹੈ ਕਿ ਆਮ ਜਿਹੜਾ ਆਵਾਮ ਹੈ, ਜਿਹੜਾ ਹੱਕ ਲਈ ਮਤਲਬ ਕੋਈ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦਾ, ਉਹਨੂੰ ਇਹ ਨਹੀਂ ਸਮਝ ਆਉਂਦੀ ਮੈਂ ਕਿੱਧਰ ਨੂੰ ਤੁਰਾਂ। ਮੰਨ ਲਓ ਪੰਜਾਬ 'ਚ ਜੇ ਇੱਕ ਜਾਂ ਦਸ, ਦੋ, ਚਾਰ ਯੂਨੀਅਨ ਹੋਣ, ਇਹ ਬੰਦਾ ਡਿਸਾਈਡ ਕਰ ਪਾਉਂਦਾ। ਪਹਿਲਾਂ ਬੱਤੀ ਸੀ, ਹੁਣ ਸ਼ਾਇਦ ਇਦੋਂ ਵੀ ਵੱਧ ਗਈਆਂ। ਉਹ ਆਮ ਬੰਦਾ ਭਵਿੱਖ 'ਚ ਇਹੀ ਖਦਸ਼ਾ ਕਿ ਜੇ ਕੋਈ ਮਨੁੱਖੀ ਹੱਕਾਂ ਲਈ ਜਾਂ ਖੇਤੀਬਾੜੀ ਲਈ ਜਾਂ ਮਜ਼ਦੂਰਾਂ ਲਈ ਕੋਈ ਅੰਦੋਲਨ ਕਰਦਾ, ਉਹ ਕਿੱਧਰ ਨੂੰ ਜਾਊਗਾ, ਮਤਲਬ ਕੌਣ ਲੀਡ ਕਰੂਗਾ ਉਹਨਾਂ ਨੂੰ, ਉਸ ਤਰ੍ਹਾਂ ਦੀ ਲੀਡਰਸ਼ਿਪ ਕੁਆਲਿਟੀ ਕਿਹੜੇ ਇੱਕ ਬੰਦੇ ਕੋਲ ਹੈ, ਉਹਦੇ ਡਿਪੈਂਡ ਕਰਦਾ।
ਬਿਲਕੁਲ ਠੀਕ ਹੈ। ਸਿਸਟਮ ਦੇ ਖਿਲਾਫ ਤੁਸੀਂ ਹਮੇਸ਼ਾ ਗੱਲ ਕਰਦੇ ਹੋ, ਮੈਂ ਓਪਨਿੰਗ 'ਚ ਵੀ ਇਹ ਗੱਲ ਕਹੀ ਹੈ, ਹਕੀਕੀ ਤੌਰ ਤੇ ਤੁਹਾਡੇ ਤੇ ਉਹ ਚੀਜ਼ਾਂ ਅਸਰ ਕਰਦੀਆਂ ਔਰ ਤੁਸੀਂ ਜ਼ਮੀਨ ਤੇ ਵੀ ਨਜ਼ਰ ਆਉਣੇ ਹੋ। ਤੁਸੀਂ ਮਾਨ ਸਾਹਿਬ ਸਿਸਟਮ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ ਔਰ ਲੋਕਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ?
ਦੇਖੋ, ਜੇ ਜਿਹੜਾ ਸਮਾਜ ਨੂੰ ਜਿਹੜਾ ਬਦਲਣਾ ਨਾ, ਉਹ ਨਾ ਸਿਸਟਮ ਇਕੱਲਾ ਬਦਲ ਸਕਦਾ ਨਾ ਸਰਕਾਰ, ਉਹਦੇ 'ਚ ਅਸੀਂ ਵੀ ਜ਼ਿੰਮੇਦਾਰ ਹੁੰਦੇ ਹਾਂ।
ਹੂੰ।
ਉਹਦੀ ਪ੍ਰੋਬਲਮ ਜਿਹੜੀ ਸਭ ਤੋਂ ਵੱਡੀ ਮੈਂ ਪੜ੍ਹਦਾ, ਜਿੱਦਾਂ ਹੁਣ ਮੇਰਾ ਪਿੰਡ ਹੈ, ਮੈਂ ਆਪਣੇ ਪਿੰਡ ਬਹੁਤ ਬੈਠਦਾ, ਪਿੰਡ 'ਚ ਕੀ ਪ੍ਰੋਬਲਮ ਹੈ, ਪਿੰਡ 'ਚ ਪਿੰਡਾਂ 'ਚ ਗੁੱਟ ਬਣ ਗਏ। ਜਿੱਦਾਂ ਪਹਿਲਾਂ ਅਕਾਲੀ ਸੀ ਕੁਛ ਪਰਿਵਾਰ, ਕੁਛ ਕਾਂਗਰਸੀ ਸੀ, ਹੁਣ ਇੱਕ ਆਮ ਆਦਮੀ ਨਾਲ ਜੁੜ ਗਏ, ਤੀਜਾ ਗੁੱਟ, ਇਹ ਤਾਂ ਗੁੱਟ ਬਣ ਗਏ। ਉਹ ਨਿੱਜੀ ਜ਼ਿੰਦਗੀ 'ਚ ਵੀ ਗੁੱਟ ਹੀ ਬਣੇ ਰਹਿੰਦੇ। ਔਰ ਜਿੱਦਾਂ ਮੈਂ ਪਿੰਡ ਬੈਠਦਾ, ਜੇ ਜੇ ਦੋ ਬੰਦੇ ਆ ਗਏ ਦੂਜੇ ਪਾਸੇ ਵਾਲੇ, ਉਹ ਨਾਰਾਜ਼ ਹੋ ਜਾਂਦੇ, ਅਸੀਂ ਨਿੱਜੀ ਤੌਰ ਤੇ ਮੈਂ ਆਪ ਹੀ ਮਨਾ ਲੈਂਦਾ।
ਹੂੰ
ਉਹ ਮੇਰੇ ਮੈਨੂੰ ਆਪਣੇ ਪਿੰਡ ਨਾਲ ਮੋਹ ਹੈ। ਮੈਂ ਉਹਨਾਂ ਨੂੰ ਕਈ ਵਾਰੀ ਕਹਿਣਾ ਹੁੰਦਾ ਵੀ ਵੋਟ ਜਿਹਨੂੰ ਮਰਜ਼ੀ ਪਾਓ ਯਾਰ, ਆਪਸ 'ਚ ਐਦਾਂ ਕਿਉਂ ਬਣਾ ਕੇ ਰੱਖਦੇ ਹੋ ਮੂੰਹ, ਵੀ ਜੇ ਫਿਰ ਮੇਰੇ ਕੋਲ ਦੂਜਾ ਚਾਹ ਪੀ ਗਿਆ ਤਾਂ ਫਿਰ ਦੂਜੇ ਦੂਜਾ ਨਾਰਾਜ਼ ਹੋ ਗਿਆ।
ਹੂੰ
ਸਮਾਜ ਨੂੰ ਅਸੀਂ ਆਪ ਵੀ ਕਿਤੇ ਕਿਤੇ ਜ਼ਿੰਮੇਦਾਰ ਹੈ। ਮੰਨ ਲਓ ਜਿਵੇਂ ਇੱਕ ਪਿੰਡ ਹੈ, ਜੇ ਇੱਕ ਪਿੰਡ ਦੀ ਪੰਚਾਇਤ ਇਹ ਤਹੱਈਆ ਕਰ ਲੇ ਕਿ ਮੇਰੇ ਪਿੰਡ ਨਸ਼ਾ ਨਹੀਂ ਵਿਕੂਗਾ, ਗੱਲ ਖਤਮ ਹੈ, ਮਤਾ ਪੈ ਗਿਆ, ਤਾਂ ਕਿਵੇਂ ਵਿਕ ਜੂਗਾ ਫਿਰ?
ਹੂੰ ਬਿਲਕੁਲ ਠੀਕ ਹੈ।
ਹੁਣ ਪ੍ਰੋਬਲਮ ਕਿੱਥੇ ਆਉਂਦੀ ਹੈ? ਮੰਨ ਲਓ ਇੱਕ ਪੰਚਾਇਤ ਹੈ ਤੇ ਪੰਚਾਇਤ ਮੰਨ ਲਓ ਮਤਾ ਪਾ ਵੀ ਦਿੰਦੀ ਹੈ ਕਿ ਪਿੰਡ 'ਚ ਨਸ਼ਾ ਨਹੀਂ ਵਿਕੂਗਾ। ਹੁਣ ਜਿਹੜਾ ਉਹਨਾਂ ਦਾ ਆਪੋਜ਼ਿਟ ਜਿਹੜਾ ਗਰੁੱਪ ਹੈ, ਉਹਨਾਂ ਨਾਲ ਨਹੀਂ ਤੁਰੂਗਾ ਉਹ, ਤਾਂ ਫਿਰ ਤੁਸੀਂ ਕੀ ਕਰੋਗੇ?
ਹੂੰ
ਬਹੁਤ ਚੀਜ਼ਾਂ ਆਪਾਂ ਕੱਲੀਆਂ ਸਰਕਾਰ ਤੇ ਨਾ ਸਿੱਟੀਏ, ਕੁਛ ਆਪ ਦੀਆਂ ਵੀ ਜ਼ਿੰਮੇਵਾਰੀਆਂ ਚੱਕੀਏ।